ਬਠਿੰਡਾ ਦੇ ਸਿਵਲ ਹਸਪਤਾਲ ਵਿੱਚ ਦਾਖਲ ਇੱਕ ਔਰਤ ਵੱਲੋਂ ਆਰੋਪ ਲਗਾਉਂਦੇ ਹੋਏ ਦੱਸਿਆ ਗਿਆ ਕਿ ਉਸ ਦੇ ਹੀ ਮੁਹੱਲੇ ਵਿੱਚ ਰਹਿਣ ਵਾਲੇ ਇੱਕ ਨੌਜਵਾਨ ਵੱਲੋਂ ਉਸ ਨਾਲ ਕੁੱਟਮਾਰ ਕੀਤੀ ਗਈ ਹੈ, ਜੋ ਇਸ ਸਮੇਂ ਬਠਿੰਡਾ ਦੇ ਸਿਵਲ ਹਸਪਤਾਲ ਵਿੱਚ ਦਾਖਲ ਹੈ। ਉਸ ਨੌਜਵਾਨ ਤੇ ਆਰੋਪ ਲਗਾਉਂਦੇ ਹੋਏ ਉਸਨੇ ਕਈ ਖੁਲਾਸੇ ਕੀਤੇ ਨੇ ਤੇ ਦੱਸਿਆ ਕਿ ਉਸ ਨਾਲ ਕੁੱਟਮਾਰ ਕਿਉਂ ਕੀਤੀ ਗਈ ਹੈ ਤੇ ਉਹਨਾਂ ਕੁੱਟਮਾਰ ਦਾ ਕਾਰਨ ਕੀ ਹੈ, ਤੇ ਪੁਲਿਸ ਵੱਲੋਂ ਬਿਆਨ ਦਰਜ ਕਰ ਲਿੱਤੇ ਗਏ ਨੇ ਤੇ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ।
ਜੀ, ਮੇਰਾ ਨਾਮ ਆਰਤੀ ਹੈ ਅਤੇ ਮੇਰੀ ਲੜਾਈ ਚੱਲ ਰਹੀ ਹੈ। ਪਹਿਲਾਂ ਮੇਰੀ ਗੁੜੀਆ ਨੂੰ ਚੱਕ ਕੇ ਲੈ ਗਏ ਸੀ। ਅਜੇ ਨਾਮ ਦਾ ਮੁੰਡਾ ਹੈ ਅਤੇ ਸੀਮਾ ਉਹਦੀ ਮੰਮੀ ਦਾ ਨਾਮ ਹੈ। ਇਹਨਾਂ ਨੇ ਮੇਰੀ ਕੁੜੀ ਘਰੋਂ ਗਾਇਬ ਕਰਵਾਤੀ ਸੀ ਪਹਿਲਾਂ। ਫਿਰ ਮੈਂ ਪੁਲਿਸ ਥਾਣਾ ਵਰਧਮਾਨ ਚੌਕੀ ਰਿਪੋਰਟ ਕੀਤੀ ਹੈ। ਉਹਨਾਂ ਨੇ ਵੀ ਆ ਕੇ ਪੁੱਛਿਆ ਤਾਛਿਆ, ਇਹਨਾਂ ਨੇ ਮੈਨੂੰ ਦੱਸਿਆ ਨਹੀਂ। ਰਾ ਕੁੜੀ ਮੈਨੂੰ ਮਿਲੀ ਹੈ ਪਟਿਆਲੇ ਤੋਂ। ਇਹਨਾਂ ਨੇ ਟ੍ਰੇਨ ਵਗੈਰਾ ਚੜ੍ਹਾ ਤੀ। ਪਹਿਲਾਂ ਮੇਰੀ ਕੁੜੀ ਨਾਲ ਜ਼ਬਰਦਸਤੀ ਕੀਤੀ ਗਈ ਹੈ, ਠੀਕ ਹੈ, ਅਤੇ ਬਾਅਦ 'ਚ ਉਹਨੂੰ ਟ੍ਰੇਨ ਵਗੈਰਾ ਚੜ੍ਹਾ ਤੀ, ਉਹ ਜਾ ਕੇ ਪਟਿਆਲੇ ਉਤਰ ਗਈ ਅਤੇ ਉੱਥੇ ਜਾ ਕੇ ਕੁੜੀ ਮੈਨੂੰ ਮਿਲੀ ਹੈ ਦੂਜੇ ਦਿਨ ਸਵੇਰੇ ਸੱਤ ਵਜੇ। ਮੈਂ ਕੋਰਟ 'ਚ ਕੇਸ ਕੀਤਾ ਸੀ। ਕੇਟ ਕੇਸ 'ਚੋਂ ਉਹਨਾਂ ਨੇ ਮਾਫੀਨਾਮਾ ਮੰਗਿਆ, ਮਾਫੀ ਕੀ ਦਿੱਤੀ ਗਈ ਹੈ ਉਹਨਾਂ ਨੂੰ ਕੋਰਟ ਦੇ ਥਰੂ। ਮੇਰੇ ਤੋਂ ਕੋਈ ਬਿਆਨ ਨਹੀਂ ਹੋਏ, ਮੇਰੇ ਕੋਈ ਕੋਰਟ 'ਚੋਂ ਮੇਰੇ ਨਾਲ ਕੋਈ ਗੱਲਬਾਤ ਨਹੀਂ ਹੋਈ ਉਹਨਾਂ ਦੀ। ਅਤੇ ਦੋ ਤਿੰਨ ਦਿਨਾਂ ਤੋਂ ਮੁੰਡਾ ਮੈਨੂੰ ਫੇਰ ਛੇੜ ਰਿਹਾ ਸੀ, ਯਾਨੀ ਮੇਰਾ ਰਸਤਾ ਰੋਕ ਰਿਹਾ। ਜਿੱਧਰ ਦੀ ਮੈਂ ਜਾਂਦੀ ਹਾਂ ਡਿਊਟੀ 'ਤੇ, ਉੱਧਰ ਹੀ ਵਿਚਾਲੇ ਆ ਜਾਂਦਾ, ਖੜ੍ਹ ਜਾਂਦਾ, ਆ ਕੇ ਗਾਲਾਂ ਗੂਲਾਂ ਕੱਢਣ ਲੱਗ ਜਾਂਦਾ। ਦੋ ਤਿੰਨ ਮੁੰਡੇ ਲੈ ਕੇ ਆਉਂਦਾ, ਹੱਥਾਪਾਈ ਕਰਦਾ। ਪਰਸੋਂ ਮੈਂ ਸ਼ੁੱਕਰਵਾਰ ਨੂੰ ਦੋ ਢਾਈ ਕੁ ਵਜੇ ਆਪਣੇ ਘਰੋਂ ਨਿਕਲੀ ਹਾਂ, ਦੋ ਕੁ ਵਜੇ ਡਿਊਟੀ ਜਾਣ ਵਾਸਤੇ, ਅਤੇ ਮੇਰੇ ਨਾਲ ਮੇਰੇ ਦੋਨੋਂ ਬੱਚੇ ਸੀਗੀ, ਗੁੜੀਆ ਸੀ, ਮੁੰਡਾ ਸੀ। ਮੁੰਡਾ ਮੇਰਾ ਛੇ ਸਾਲ ਦਾ। ਅਤੇ ਤਿੰਨ ਨੰਬਰ ਮੋੜ 'ਤੇ ਬਲਰਾਜ ਨਗਰ ਦੇ ਉਹਨੇ ਮੇਰੇ ਤੋਂ ਹੱਥਾਪਾਈ ਕੀਤੀ ਹੈ, ਗਾਲਾਂ ਕੱਢਣ ਲੱਗ ਗਿਆ। ਮੈਂ ਉਹਦੀ ਵੀਡੀਓ ਬਣਾਉਣ ਲੱਗ ਗਈ। ਮੈਂ ਕਿਹਾ ਹੁਣ ਕੱਢ ਗਾਲਾਂ। ਉਹਨੇ ਮੇਰੇ ਨਾਲ ਹੱਥਾਪਾਈ ਕੀਤੀ। ਉਹਦੇ ਹੱਥ 'ਚ ਪਤਾ ਨਹੀਂ ਕੀ ਸੀਗਾ ਜਿਹੜਾ ਉਹਨੇ ਮੇਰੇ ਸਿਰ 'ਚ ਮਾਰਿਆ ਅਤੇ ਮੇਰੇ ਸਿਰ 'ਚ ਕਾਫੀ ਖੂਨ ਨਿਕਲਿਆ।
ਕਿੱਥੋਂ ਦਾ ਰਹਿਣ ਵਾਲਾ, ਕੀ ਨਾਮ ਕੀ?
ਬਲਰਾਜ ਨਗਰ ਦਾ ਹੈ ਜੀ, ਇੱਕ ਨੰਬਰ ਗਲੀ 'ਚ ਰਹਿੰਦਾ ਅਤੇ ਉਹਦਾ ਅਜੇ ਨਾਮ ਹੈ, ਉਹਦੀ ਮਾਂ ਦਾ ਨਾਮ ਸੀਮਾ ਹੈ।
ਪੁਲਿਸ ਵੱਲੋਂ ਕਿਹੋ ਜਿਹੀ ਕਾਰਵਾਈ ਕੀਤੀ ਗਈ?
ਪੁਲਿਸ ਜੀ ਹਲੇ ਬਿਆਨ ਲੈ ਕੇ ਗਈ ਹੈ, ਹਲੇ ਕੋਈ ਖਬਰ ਨਹੀਂ ਆਈ ਮੈਨੂੰ ਕਿ ਉਹਨਾਂ ਨੇ ਕੀ ਕੀਤਾ, ਕੀ ਨਹੀਂ ਕੀਤਾ।
ਕੀ ਮੰਗ ਕੀ ਕਰਦੇ ਪੁਲਿਸ ਪ੍ਰਸ਼ਾਸਨ ਤੋਂ?
ਮੈਂ ਤਾਂ ਇਹੀ ਮੰਗ ਕਰਦੀ ਹਾਂ ਜੀ, ਉਹਨੂੰ ਚੱਕੋ, ਉਹ 'ਤੇ ਪਰਚਾ ਕਰਾਉਣਾ ਚਾਹੁੰਦੀ ਹਾਂ ਕਿ ਹਾਂ ਉਹ ਮੈਨੂੰ ਵਾਰੀ ਵਾਰੀ ਤੰਗ ਕਰਦਾ, ਮੇਰੇ ਬੱਚਿਆਂ ਨੂੰ ਵੀ ਖਤਰਾ, ਮੈਨੂੰ ਵੀ ਖਤਰਾ।
ਕੋਰਟ ਨੇ ਤੁਹਾਨੂੰ ਕੋਈ ਐਸਟੀਮੇਟ ਦਿੱਤਾ ਕਿ ਉਹ ਬ- ਮੁੰਡੇ ਨੂੰ ਜ਼ਮਾਨਤ ਕਿਉਂ ਦਿੱਤੀ, ਕਿਸ ਬਿਹਾਫ 'ਤੇ ਦਿੱਤੀ ਗਈ ਹੈ?
ਉਹਨੇ ਜੀ ਉੱਥੇ ਕੋਰਟ 'ਚ ਮਾਫੀਨਾਮਾ ਮੰਗਿਆ, ਉਹਦੇ ਆਧਾਰ 'ਤੇ ਹੀ ਉਹਨੂੰ ਜ਼ਮਾਨਤ ਮਿਲੀ ਹੋਈ ਹੈ ਜੀ।
ਮਾਫੀਨਾਮਾ ਕੋਰਟ 'ਚ ਮੰਗਿਆ, ਤੁਹਾਡੇ ਤੋਂ ਮਾਫੀ ਮੰਗ ਕੇ ਜ਼ਮਾਨਤ ਲਈ?
ਮੇਰੇ ਤੋਂ ਕੋਈ ਮਾਫੀ ਨਹੀਂ ਹੋਈ ਜੀ, ਮੇਰੇ ਤੋਂ ਕੋਈ ਗੱਲਬਾਤ ਨਹੀਂ ਹੋਈ, ਮੇਰਾ ਕੋਈ ਰਾਜੀਨਾਮਾ ਨਹੀਂ ਹੋਇਆ ਉਹਨਾਂ ਨਾਲ, ਠੀਕ ਹੈ, ਅਤੇ ਮੇਰੇ ਨਾਲ ਕੋਈ ਕੋਰਟ 'ਚ ਮੇਰੇ ਬਿਆਨ ਨਹੀਂ ਹੋਏ ਗਏ।
ਪੁਰਾਣੀ ਰੰਜਿਸ਼ ਹੀ ਹੈ?
ਹਾਂਜੀ, ਪੁਰਾਣੀ ਹੈ ਜੀ। ਮੇਰੇ ਪਹਿਲਾਂ ਮੇਰੀ ਬੇਟੀ ਨੂੰ ਲੈ ਕੇ ਗਏ ਸੀ ਚੱਕ ਕੇ, ਹੁਣ ਮੈਨੂੰ ਤੰਗ ਕਰ ਰਹੇ ਦੁਬਾਰੇ, ਕਹਿੰਦੇ ਅਸੀਂ ਲੈ ਕੇ ਜਾਵਾਂਗੇ। ਜਿੱਥੇ ਵੀ ਦੇਖਦੇ ਉਹਦੀ ਮੰਮੀ ਅਤੇ ਉਹ ਗਾਲਾਂ ਕੱਢਣ ਲੱਗ ਜਾਂਦੇ ਆ। ਲਾਈਨਾਂ ਤੋਂ ਟੱਪਦੇ ਆ, ਲਾਈਨਾਂ 'ਤੇ ਖੜ੍ਹ ਜਾਂਦੇ ਆ। ਜੇ ਅਸੀਂ ਗਲੀ 'ਚੋਂ ਟੱਪਦੇ ਹਾਂ ਤਾਂ ਗਲੀ 'ਚ ਖੜ੍ਹ ਜਾਂਦੇ ਹੈਗੇ ਆ ਜਿਹੜੇ ਉਹਨਾਂ ਨੂੰ ਕਹਿੰਦੇ ਆ।
ਹਾਂ, ਕਿਹਦੀ ਸ਼ੈ ਲੱਗਦੀ ਹੈ?
ਸ਼ੈ ਉਹਦੀ ਮੰਮੀ ਦੀ ਹੀ ਹੈ ਜੀ।
ਹੁਣ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਮੈਂ ਤਾਂ ਇਹੀ ਮੰਗ ਕਰਦੀ ਹਾਂ ਕਿ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ, ਉਹਨਾਂ ਨੂੰ 'ਤੇ ਪਰਚਾ ਹੋਵੇ, ਕਾਰਵਾਈ ਕੀਤੀ ਜਾਵੇ।